ਇਹਨਾਂ ਦਾ ਇੱਕ ਸਾਲ ਦਾ ਜਵਾਕ ਹੈ ਜਿਹੜਾ ਉੱਥੇ ਪਾਣੀ ਦੇ ਵਿੱਚ ਘਰ ਦੇ ਵਿੱਚ ਫਸਿਆ ਹੋਇਆ ਤੇ ਪ੍ਰਸ਼ਾਸਨ ਨੂੰ ਬਾਰ-ਬਾਰ ਇਹਨਾਂ ਦੇ ਵੱਲੋਂ ਗੁਹਾਰ ਲਗਾਈ ਜਾ ਰਹੀ ਹੈ ਕਿ ਮੈਨੂੰ ਮੇਰੇ ਘਰ ਤੱਕ ਪਹੁੰਚਾਇਆ ਜਾਵੇ, ਤਾਂ ਪ੍ਰਸ਼ਾਸਨ ਹੈ ਜਿਹੜਾ ਇਹਨਾਂ ਦਾ ਸਾਥ ਨਹੀਂ ਦੇ ਰਿਹਾ।
ਦਵਾਈ ਲੈਣ ਆਈ ਸੀ, ਬਿਮਾਰ ਹੈਗੀ ਸੀ। ਬੱਚੇ ਨੂੰ ਤਾਂ ਨਹੀਂ ਲਿਆਂਦਾ ਵੀ ਅਬ ਪਾਣੀ ਦੀ ਸਮੈਲ ਸਮੂਲ ਕਾਰਨ ਬਿਮਾਰ ਨਾ ਹੋ ਜਾਏ, ਤੇ ਮੈਂ ਕਿਹਾ ਦਵਾਈ ਲੈ ਕੇ ਵਾਪਸੀ ਚਲੀ ਜਾਵਾਂਗਾ। ਹੁਣ ਕਿੰਨਾ ਟਾਈਮ ਹੋ ਗਿਆ, ਸਵੇਰੇ ਦੇ ਕਹਿ ਰਹੇ ਕਹਿ ਰਹੇ ਸਾਨੂੰ ਲੈ ਚੱਲੋ, ਰਾਸ਼ਨ ਜਾ ਰਹੇ ਜੇ ਉਹ ਉੱਥੇ ਬੈਠੋ, ਬੰਨ ਤੇ ਵੀ ਨਹੀਂ ਬੈਠਣ ਦਿੰਦੇ। ਇੱਥੇ ਮੈਂ ਹੇਠਾਂ ਬਿਠਾਇਆ ਹੋਇਆ ਮਸੇ।
ਕੱਲ ਦਾ ਬੇੜੀ ਤੇ ਨਹੀਂ ਲਿਆਂਦਾ, ਸਾਡੇ ਕੋਲ ਵੀਡੀਓ ਹੈਗੀ ਹੈ, ਫੋਨ ਕਰ ਕਰ ਤੇ ਬੇੜੀ ਤੇ ਨਹੀਂ ਲਿਆਂਦਾ, ਇਹਨੂੰ ਦੂਸਰੀ ਬੇੜੀ ਤੇ ਲਿਆਂਦਾ ਸਰ।
ਕੱਲ ਕੱਲ
ਉਹਨੂੰ ਦਵਾਈ ਲਿਆ ਕੇ ਤੁਹਾਨੂੰ ਆਹ ਰਿਪੋਰਟਾਂ ਦੇਖੋ ਬੱਚੇ ਦੀਆਂ ਵੀ ਉਹਨੂੰ ਵਾਪਸੀ ਉਹਨੇ ਘਰੇ ਕੌਣ ਇੰਨੇ ਤੇ ਰੱਖਦਾ, ਬੱਚਾ ਬਿਮਾਰ ਹੈਗਾ, ਉੱਥੇ ਵਾਪਸੀ ਘਰ ਹੀ ਜਾਣਾ ਸੀ, ਲਿਜਾ ਨਹੀਂ ਰਹੇ।
ਅਮਰ ਰੋਡ ਦੇ ਕਿਹੜਾ ਜਲੰਧਰ ਫੋਨ ਮੈਂ ਕਰ- ਕਰਦਾ ਪਿਆ, ਉਹ ਵਾਰ ਇੱਕੋ ਗੱਲ ਕਰਦੇ, ਤੂੰ ਫਲਾਣੇ ਗੱਲ ਕਰ ਲੈ, ਫਲਾਣੇ ਨੰਬਰ ਦੇ ਦਿੰਦੇ, ਮੈਨੂੰ ਨੰਬਰ ਦਿੱਤੀ ਜਾਂਦੇ ਨੇ। ਕੋਈ ਤਹਿਸੀਲਦਾਰ ਦੇ ਸਾਰੇ ਕੋਈ ਨਹੀਂ ਸੁਣਦਾ ਪਿਆ ਪ੍ਰਸ਼ਾਸਨ ਸਾਡੀ।
ਤਹਿਸੀਲਦਾਰ ਸਾਹਿਬ ਕੋਲ ਵੀ ਗਏ।
ਖਰੇ ਪ੍ਰਸ਼ਾਸਨ ਤੂੰ ਗਿਆ ਕਿਤੇ ਸਾਡਾ ਪ੍ਰਸ਼ਾਸਨ ਹੈ ਹੀ ਕੋਈ ਨਹੀਂ ਸਾਡਾ ਫਾਈਲ ਕਰਦਾ। ਆਹ ਨਿੱਕਾ ਬੱਚਾ ਹੈ, ਅੱਜ ਤਿੰਨ ਚਾਰ ਦਿਨ ਹੋ ਗਏ ਮੈਨੂੰ, ਚਾਰ ਦਿਨ ਹੋ ਬੱਚੇ ਨੂੰ ਮੈਨੂੰ ਮੈਂ ਫੋਨ ਕਰ ਕਰਦੇ, ਮੈਂ ਕਿਹਾ ਅਗਰ ਬੂਟ ਦੇ ਦਿਓ, ਮੈਂ ਬੱਚੇ ਸ- ਦਵਾਈ ਲਿਆਣੀ ਹੈ।
ਬੱਚੇ ਦੀ ਸਰ ਦਵਾਈ, ਬੱਚੇ ਦੀ ਦਵਾਈ ਵਿਖਾ।
ਅੱਜ ਆ ਮੇਰੇ ਵੀਡੀਓ ਵੇਗੀ, ਮੇਰੇ ਵੀਡੀਓ ਮੇਰੇ ਕੋਲ ਹੈਗੀ ਕਿ ਬੱਚੇ ਮੈਂ ਲੈ ਕੇ ਗਿਆ ਕਿਸ।
ਮੁੱਖ ਮੰਤਰੀ Bhagwant Mann ਕਹਿੰਦੇ ਵੀ ਮੈਂ ਇਹਨਾਂ ਇਲਾਕਿਆਂ ਦੇ ਵਿੱਚ ਖੁਦ ਜਾ ਕੇ ਜਾਇਜ਼ਾ ਲੈ ਰਿਹਾ ਜਿਹੜੇ ਘਰ ਡੁੱਬੇ ਹੋਏ ਨੇ। ਕਹਿੰਦੇ ਮੈਂ ਆਪਣਾ ਜਿਹੜਾ ਸਰਕਾਰੀ ਹੈਲੀਕਾਪਟਰ ਹੈ ਲੋਕਾਂ ਦੀ ਮਦਦ ਵਾਸਤੇ ਉੱਥੇ ਛੱਡਿਆ, ਤੁਹਾਡੇ ਕੋਲ ਆਇਆ?
ਸਾਡੇ ਕੋਲ ਗੱਡਾ ਨਹੀਂ ਘੱਲਦਾ ਪਿਆ, ਹੈਲੀਕਾਪਟਰ ਛੱਡੋ ਤੁਸੀਂ, ਸਾਡਾ ਕਿਹੜਾ ਗੱਡਾ ਹੁੰਦਾ ਉਹ ਵੀ ਨਹੀਂ ਸਾਡੇ ਕੋਲ ਜਾਂਦਾ ਪਿਆ। ਇਹ ਮੁੱਖ ਮੰਤਰੀ ਕਾਹਦੇ ਨੇ ਸਾਡੇ? ਸਾਡੇ ਇੱਥੇ ਵੀਡੀਓ ਇੱਥੇ ਆਉਂਦੇ ਨੇ ਅਫਸਰ, ਅਫਸਰ ਆਉਂਦੇ ਨੇ ਇੱਥੇ, ਫਾਰਮ ਮੁੰਡਿਆ ਬੰਦ ਪੂਰੀ ਹੁੰਦੀ ਪਈ ਸਾਡੀ। ਕੋਈ ਅੱਗੇ ਸਾਡਾ ਰਾਸ਼ਨ ਨਹੀਂ ਮਿਲਦਾ ਪਿਆ, ਕਿਸੇ ਤਰ੍ਹਾਂ ਦੀ ਸਹੂਲਤ ਨਹੀਂ ਸਾਨੂੰ ਮਿਲਦੀ ਪਈ, ਨਾ ਡਾਕਟਰ ਦੀ ਸਹੂਲਤ ਮਿਲਦੀ ਪਈ।
ਤਿੰਨ ਦਿਨ ਹੋ ਗਏ ਨੇ ਮੈਡੀਸਨ ਲੈਣ ਵਾਸਤੇ, ਬੱਚਾ ਬਿਮਾਰ ਹੈ ਤੇ ਪ੍ਰਸ਼ਾਸਨ ਮੇਰੇ ਹਿਸਾਬ ਨਾਲ ਤਾਂ ਕੁਝ ਕੋਈ ਕਾਰਵਾਈ ਨਹੀਂ ਕਰਦਾ। ਬੋਟ ਸਾਰੀਆਂ ਭੇਜ ਰੱਖੀਆਂ, ਗੁਰਦਾਸਪੁਰ ਹੋਇਆ, ਰਾਮਦਾਸ ਹੋਇਆ, ਅਜਨਾਲਾ। ਯਾਰ ਇੱਥੇ ਬੰਦੇ ਨਹੀਂ ਵੱਸਦੇ? ਜੇ ਦੇਖਿਆ ਜਾਵੇ ਮਾਨ ਸਰਕਾਰ ਨੂੰ ਨਹੀਂ ਦਿਖਦਾ ਕਿ ਇੱਥੇ ਬੰਦੇ ਨਹੀਂ? ਕਿੰਨਾ ਕਿੰਨਾ ਪਾਣੀ ਚੜ੍ਹਿਆ, ਉਹਨਾਂ ਨੂੰ ਸੁੱਤੇ ਪਏ ਮਾਨ ਸਰਕਾਰ। ਗੱਲਾਂ ਤਾਂ ਬੜੀਆਂ ਬੜੀਆਂ ਕਰਦੇ, ਵਾਅਦੇ ਬੜੇ ਬੜੇ ਕਰਤੇ, ਆਹ ਕਰਤਾ ਉਹ, ਐਦਾਂ ਦਾ ਕੁਝ ਨਹੀਂ। ਆ ਦੇਖੋ ਪਰਿਵਾਰ ਕਿਵੇਂ ਬਿਲਕਦਾ ਪਿਆ। ਮਾਨ ਸਰਕਾਰ ਵੀਰੇ ਅੱਖਾਂ ਬੰਦ ਕਰਕੇ ਸੁੱਤੀ ਪਈ ਹੈ ਇਸ ਟਾਈਮ ਜੇ ਦੇਖਿਆ ਜਾਵੇ। ਆਹ ਦੇਖੋ ਮੈਡੀਸਨ ਵਿਚਾਰੇ ਕਿੱਥੋਂ ਕਿੱਥੋਂ ਲੈ ਕੇ ਆਏ। ਆਹ ਦੇਖੋ ਤੁਹਾਡੇ ਸਾਹਮਣੇ ਕਿੱਦਾਂ ਬਾਪ ਭਰਾ ਦਾ ਇੱਕ ਭੈਣ ਦਾ ਦਰਦ ਤੁਸੀਂ ਦੇਖ ਹੀ ਸਕਦੇ ਹੋ। ਇਹ ਮੈਨੂੰ ਨਹੀਂ ਲੱਗਦਾ ਕਿ ਮਾਨ ਸਰਕਾਰ ਨੇ ਸਾਰੇ ਹੀ ਜ਼ੋਰ ਲਾ ਰੱਖਿਆ, ਗੁਰਦਾਸਪੁਰ, ਰਾਮਦਾਸ, ਦੀਨਾਨਗਰ, ਪਠਾਨਕੋਟ, ਉੱਧਰ ਪੂਰਾ ਜ਼ੋਰ ਲਾ ਕੇ, ਯਾਰ ਇੱਥੇ ਵੀ ਦੇਖ ਲੈਣਾ, ਇੱਥੇ ਬੰਦੇ ਨਹੀਂ ਵੱਸਦੇ ਕਿਤੇ।
ਫਾਜ਼ਿਲਕਾ ਦੇ ਵਿੱਚ ਪਾਣੀ ਦੀ ਲਪੇਟ ਦੇ ਵਿੱਚ ਕਈ ਪਰਿਵਾਰ ਆਏ ਹੋਏ ਨੇ। ਸਾਡੇ ਕੋਲ ਇੱਥੇ ਕੰਢੇ ਦੇ ਉੱਤੇ ਇੱਕ ਪਰਿਵਾਰ ਹੈ, ਇਹ ਮਾਤਾ ਇੱਥੇ ਸਾਡੇ ਕੋਲ ਮੌਜੂਦ ਨੇ। ਇਹਨਾਂ ਦਾ ਇੱਕ ਸਾਲ ਦਾ ਜਵਾਕ ਹੈ ਜਿਹੜਾ ਉੱਥੇ ਪਾਣੀ ਦੇ ਵਿੱਚ ਘਰ ਦੇ ਵਿੱਚ ਫਸਿਆ ਹੋਇਆ ਤੇ ਪ੍ਰਸ਼ਾਸਨ ਨੂੰ ਬਾਰ-ਬਾਰ ਇਹਨਾਂ ਦੇ ਵੱਲੋਂ ਗੁਹਾਰ ਲਗਾਈ ਜਾ ਰਹੀ ਹੈ ਕਿ ਮੈਨੂੰ ਮੇਰੇ ਘਰ ਤੱਕ ਪਹੁੰਚਾਇਆ ਜਾਵੇ, ਤਾਂ ਪ੍ਰਸ਼ਾਸਨ ਹੈ ਜਿਹੜਾ ਇਹਨਾਂ ਦਾ ਸਾਥ ਨਹੀਂ ਦੇ ਰਿਹਾ। ਇਹਨਾਂ ਦੇ ਮੂੰਹੋਂ ਸੁਣਾਂਗੇ ਸਾਰੀ ਗੱਲਬਾਤ ਕੀ ਹੈ, ਤਾਂ ਦੱਸੋ।
ਮੈਂ ਐਮਰਜੈਂਸੀ ਦਵਾਈ ਲੈਣ ਆਈ ਸੀ, ਬਿਮਾਰ ਹੈਗੀ ਸੀ, ਬੱਚੇ ਨੂੰ ਤਾਂ ਨਹੀਂ ਲਿਆਂਦਾ ਵੀ ਅਬ ਪਾਣੀ ਦੀ ਸਮੈਲ ਸਮੂਲ ਕਾਰਨ ਬਿਮਾਰ ਨਾ ਹੋ ਜਾਏ, ਤੇ ਮੈਂ ਕਿਹਾ ਦਵਾਈ ਲੈ ਕੇ ਵਾਪਸੀ ਚਲੀ ਜਾਵਾਂਗਾ। ਹੁਣ ਕਿੰਨਾ ਟਾਈਮ ਹੋ ਗਿਆ, ਸਵੇਰੇ ਦੇ ਕਹਿ ਰਹੇ ਕਹਿ ਰਹੇ ਸਾਨੂੰ ਲੈ ਚੱਲੋ, ਰਾਸ਼ਨ ਜਾ ਰਹੇ, ਜੇ ਉਹ ਉੱਥੇ ਬੈਠੋ, ਬੰਨ ਤੇ ਵੀ ਨਹੀਂ ਬੈਠਣ ਦਿੰਦੇ, ਇੱਥੇ ਮੈਂ ਹੇਠਾਂ ਬਿਠਾਇਆ ਹੋਇਆ ਮਸੇ ਹੀ।
ਕਿੰਨੇ ਸਾਲ ਦਾ ਬੱਚਾ ਤੁਹਾਡਾ?
ਸਾਲ ਦਾ।
ਤੇ ਉੱਥੇ ਘਰੇ ਕੌਣ ਆ ਉਹਦੇ ਕੋਲ ਹੁਣ?
ਮੇਰੀ ਮੰਮੀ ਹੈਗੀ ਆ।
ਤੇ ਪ੍ਰਸ਼ਾਸਨ ਨੂੰ ਤੁਸੀਂ ਕਿੰਨੀ ਕੁ ਵਾਰੀ ਬੇਨਤੀ ਕੀਤੀ ਹੈ?
ਦਸ ਵਾਰੀ ਸਰਕਾਰ ਨਾਮ ਵੀ ਲਿਖਾਇਆ ਹੋਇਆ।
ਆ ਇੱਥੇ ਬਹੁਤ ਦੁਬਾਰ ਗਏ ਆਂਦੇ, ਨਾਂ ਵੀ ਲਿਖਾਇਆ ਹੋਇਆ।
ਦਵਾਈ ਚੱਲਦੀ ਕਰ ਰਹੇ ਨੇ। ਮੇਰੀ ਮੇਰੀ ਸਿਰਫ ਮੇਰੀ ਚੱਲਦੀ ਕਰ
ਤੇ ਫਿਰ ਉਹਨਾਂ ਦੇ ਵੱਲੋਂ ਕੀ ਕਿਹਾ ਗਿਆ?
ਕਹਿੰਦੇ ਭੇਜ ਦੇਵਾਂਗੇ, ਇੱਕ ਵਾਰੀ ਰਾਸ਼ਨ ਭੇਜ ਰਹੇ ਆਂ ਤੇ ਅਜੇ ਵੇਟ
ਰਹੇ, ਤੇ ਬੱਚੇ ਚੱਲਦੀ ਬੱਚਾ ਇੱਕ ਮੇਰੇ ਛੋਟਾ
ਕਹਿੰਦੇ ਸ਼ਾਮ ਪੰਜ ਘੰਟੇ ਬਾਅਦ ਬੱਚਾ
ਕਰੋ, ਹਿਸਾਬ ਕਿਤਾਬ ਲਾਵਾਂਗੇ, ਕੋਈ ਲਾਣੇ
ਸਾਨੂੰ ਕੋਈ ਸਹੂਲਤ
ਮਾਂ ਤੋਂ ਬਿਨਾਂ ਤਾਂ ਰਹਿ ਨਹੀਂ
ਹਿਸਾਬ।
ਸਹੂਲਤ ਨਹੀਂ ਮਿਲਦੀ।
ਸਕਦਾ ਇੱਕ ਮਿੰਟ ਵੀ।
ਹਾਂ।
ਤਾਂ ਤੁਸੀਂ ਦੱਸੋ ਕੀ ਪ੍ਰੋਬਲਮ ਕੀ ਹੈ ਸਾਰੀ?
ਸਰ ਇਹੀ ਪ੍ਰੋਬਲਮ ਆ, ਦੇਖੋ ਸਰ, ਇੱਕ ਆ ਤਾਂ ਸਾਡੇ ਨਾਲ ਗੁਆਂਢ ਦਾ ਬੱਚਾ, ਇਹਨੂੰ ਸਰ ਪਰਸਨਲ ਬਿਮਾਰੀ ਹੈਗੀ ਆ ਸਰ। ਇੱਦਾਂ ਦੇਖ ਲਓ ਇਹਨਾਂ ਦੇ ਸਰਟੀਫਿਕੇਟ ਸਰ। ਇਹਨੂੰ ਕੱਲ੍ਹ ਦਾ ਬੇੜੀ ਤੇ ਨਹੀਂ ਲਿਆਂਦਾ, ਸਾਡੇ ਕੋਲ ਵੀਡੀਓ ਹੈਗੀ ਹੈ, ਫੋਨ ਕਰ ਕਰ ਤੇ ਬੇੜੀ ਤੇ ਨਹੀਂ ਲਿਆਂਦਾ, ਇਹਨੂੰ ਦੂਸਰੀ ਬੇੜੀ ਤੇ ਲਿਆਂਦਾ ਸਰ।
ਕੱਲ੍ਹ ਕੱਲ੍ਹ ਰਿਪੋਰਟ ਕੋਈ
ਹੁਣ ਦਵਾਈ ਲਿਆ ਕੇ ਤੁਹਾਨੂੰ ਆਹ ਰਿਪੋਰਟਾਂ ਦੇਖੋ ਬੱਚੇ ਦੀਆਂ ਵੀ। ਉਹਨੂੰ ਵਾਪਸੀ ਉਹਨੇ ਘਰੇ ਕੌਣ ਇੰਨੇ ਦਿਨ ਰੱਖਦਾ, ਬੱਚਾ ਬਿਮਾਰ ਹੈਗਾ, ਉੱਥੇ ਵਾਪਸੀ ਘਰ ਹੀ ਜਾਣਾ ਸੀ, ਲਿਜਾ ਨਹੀਂ ਰਹੇ ਆਦਾਂ ਦੇ।
ਸਾਨੂੰ ਸਾਨੂੰ ਅੱਜ ਹੋ ਗਏ, ਮੈਨੂੰ ਤਿੰਨ ਦਿਨ ਹੋ ਗਏ ਲੰਬਰ ਲਾਉਂਦੇ ਨੂੰ ਤਹਿਸੀਲਦਾਰ ਨਾਲ, ਸਾਰੇ ਲੰਬਰ ਮੈਨੂੰ ਦਿੱਤੀ ਕਹਿਣੇ। ਹੁਣ ਵੀ ਮੇਰੀ ਫੋਨ ਤੇ ਗੱਲ ਹੋਈ ਏ, ਅਮਰ ਰੋਡ ਦੇ ਕਿਹੜਾ ਜਲੰਧਰ ਫੋਨ ਮੈਂ ਕਰ- ਕਰਦਾ ਪਿਆ, ਉਹ ਵਾਰ ਇੱਕੋ ਗੱਲ ਕਰਦੇ, ਤੂੰ ਫਲਾਣੇ ਗੱਲ ਕਰ ਲੈ, ਫਲਾਣੇ ਲੰਬਰ ਦੇ ਦਿੰਦੇ, ਮੈਨੂੰ ਲੰਬਰ ਦਿੱਤੀ ਜਾਂਦੇ ਨੇ। ਕੋਈ ਤਹਿਸੀਲਦਾਰ ਦੇ ਸਾਰੇ ਕੋਈ ਨਹੀਂ ਸੁਣਦਾ ਪਿਆ।
ਤਹਿਸੀਲਦਾਰ ਸਾਹਿਬ ਕੋਲ ਵੀ ਗਏ,
ਪ੍ਰਸ਼ਾਸਨ ਸਾਡੀ ਖਰੇ ਪ੍ਰਸ਼ਾਸਨ ਇੱਥੋਂ ਗਿਆ ਕਿਤੇ, ਸਾਡਾ ਪ੍ਰਸ਼ਾਸਨ ਹੈ ਹੀ ਕੋਈ ਨਹੀਂ ਸਾਡਾ ਫਾਈਲ ਕਰਦਾ। ਇਹ ਤਾਂ ਪਤਾ ਨਹੀਂ ਕਿਹੜੇ ਪਾਸੇ ਰੂੜਾ ਡੁੱਬਾ ਫਿਰਦਾ ਹੈ, ਅਸੀਂ ਡੁੱਬੇ ਪਏ ਹੈਂ। ਆਹ ਵੇਲਾ ਆਹ ਨਿੱਕਾ ਬੱਚਾ ਹੈ, ਅੱਜ ਤਿੰਨ ਚਾਰ ਦਿਨ ਹੋ ਗਏ ਮੈਨੂੰ, ਚਾਰ ਦਿਨ ਹੋ ਗਏ ਬੱਚੇ ਨੂੰ ਮੈਨੂੰ।
ਬੱਚੇ ਦੀ ਵੀ ਸਰ ਦਵਾਈ, ਬੱਚੇ ਦੀ ਦਵਾਈ ਵਿਖਾ
ਮੈਂ ਫੋਨ ਕਰ ਕਰਦੇ, ਮੈਂ ਕਿਹਾ ਅਗਰ ਬੂਟ ਦੇ ਦਿਓ, ਮੈਂ ਬੱਚੇ ਸ- ਦਵਾਈ ਲਿਆਣੀ ਹੈ। ਅੱਜ ਆ ਮੇਰੇ ਵੀਡੀਓ ਵੇਗੀ, ਮੇਰੇ ਵੀਡੀਓ ਮੇਰੇ ਕੋਲ ਹੈਗੀ ਕਿ ਬੱਚੇ ਮੈਂ ਲੈ ਕੇ ਗਿਆ ਕਿਸ ਦੀ।
ਮੁੱਖ ਮੰਤਰੀ Bhagwant Mann ਕਹਿੰਦੇ ਵੀ ਮੈਂ ਇਹਨਾਂ ਇਲਾਕਿਆਂ ਦੇ ਵਿੱਚ ਖੁਦ ਜਾ ਕੇ ਜਾਇਜ਼ਾ ਲੈ ਰਿਹਾ ਜਿਹੜੇ ਘਰ ਡੁੱਬੇ ਹੋਏ ਨੇ। ਕਹਿੰਦੇ ਮੈਂ ਆਪਣਾ ਜਿਹੜਾ ਸਰਕਾਰੀ ਹੈਲੀਕਾਪਟਰ ਹੈ ਲੋਕਾਂ ਦੀ ਮਦਦ ਵਾਸਤੇ ਉੱਥੇ ਛੱਡਿਆ, ਤੁਹਾਡੇ ਕੋਲ ਆਇਆ?
ਸਾਡੇ ਹੈਲੀਕਾਪਟਰ ਛੱਡ ਤੇ ਸਾਡੇ ਕੋਲ ਗੱਡਾ ਨਹੀਂ ਘੱਲਦਾ ਪਿਆ, ਹੈਲੀਕਾਪਟਰ ਛੱਡੋ ਤੁਸੀਂ, ਸਾਡਾ ਕਿਹੜਾ ਗੱਡਾ ਹੁੰਦਾ ਉਹ ਵੀ ਨਹੀਂ ਸਾਡੇ ਕੋਲ ਜਾਂਦਾ ਪਿਆ। ਇਹ ਮੁੱਖ ਮੰਤਰੀ ਕਾਹਦੇ ਨੇ ਸਾਡੇ?
ਕੋਈ ਰਾਸ਼ਨ।
ਸਾਡੇ ਇੱਥੇ ਵੀਡੀਓ ਇੱਥੇ ਆਉਂਦੇ ਨੇ ਅਫਸਰ, ਅਫਸਰ ਆਉਂਦੇ ਨੇ ਇੱਥੇ, ਫਾਰਮ ਮੁੰਡਿਆ ਬੰਦ ਪੂਰੀ ਹੁੰਦੀ ਪਈ ਸਾਡੀ। ਕੋਈ ਅੱਗੇ ਸਾਡਾ ਰਾਸ਼ਨ ਨਹੀਂ ਮਿਲਦਾ ਪਿਆ, ਕਿਸੇ ਤਰ੍ਹਾਂ ਦੀ ਸਹੂਲਤ ਨਹੀਂ ਸਾਨੂੰ ਮਿਲਦੀ ਪਈ, ਨਾ ਡਾਕਟਰ ਦੀ ਸਹੂਲਤ ਮਿਲਦੀ ਪਈ ਕੋਈ। ਅਗਰ ਬੂਟ ਚੱਲਦੇ ਪਏ ਸਰਕਾਰ ਵੱਲੋਂ ਤੇ ਡਾਕਟਰ ਵੀ ਜਾ ਸਕਦੇ ਜਦ ਹੈਂ ਇੱਥੇ ਅਸੀਂ ਡੁੱਬਦੇ ਪਏ ਹਾਂ ਤੇ ਡਾਕਟਰ ਜ਼ਿਆਦਾ ਡੁੱਬ ਜਾ ਸਾਥੋਂ
ਸਰ ਤੁਸੀਂ ਆਪ ਦੇਖੋ, ਸਰਕਾਰੀ ਡਾਕਟਰ ਇੱਥੇ ਆ ਤੇ ਪੁਲ ਤੇ ਬੈਠਦੇ ਆ, ਪੁਲ ਤੇ ਕੌਣ ਦਵਾਈ ਲੈਣ ਆਣਗੇ ਪਾਰ? ਸਾਤੋਂ ਜੇ ਦਵਾਈ ਲੈਣ ਜਾਵਾਂਗੇ ਆਵਣਗੇ, ਫਿਰ ਵਾਪਸੀ ਛੱਡਣ ਵੀ ਨਹੀਂ ਜਾਂਦੇ, ਲੈਣ ਵੀ ਨਹੀਂ ਜਾਂਦੇ। ਇਸ ਨਾਲ ਡਾਕਟਰ ਹੀ ਉੱਥੇ ਪਿੰਡਾਂ ਵਿੱਚ ਭੇਜੇ ਜਾਣ ਨਾ।
ਉਹ ਤੇ ਭੇਜਣ ਨਾ।
ਉਹ ਜੋ ਬੋਰਡ ਤੇ ਉਹ ਜੋ ਡਾਕਟਰ ਭੇਜਣ ਉੱਥੇ, ਬੱਚੇ ਵੇਖਣ, ਪਸ਼ੂ ਵੇਖਣ ਵੀ ਇਹਨਾਂ ਦੇ ਕੀ ਪ੍ਰੋਬਲਮ ਚੱਲਦਾ। ਸਾਡੇ ਤੂੜੀਆਂ ਸਾਰਾ ਕੁਝ ਖਰਾਬ ਹੋ ਚੁੱਕਾ ਹੈ ਟਾਈਮ।
ਤਾਂ ਮਾਨ ਸਾਹਿਬ, ਕਿਵੇਂ ਦੇਖਦੇ ਹੋ ਇਹਨਾਂ ਦਾ ਸਾਰਾ ਤੁਸੀਂ ਸੁਣਿਆ ਵੀ ਕੀ ਮੁਸ- ਇਹਨਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ? ਪ੍ਰਸ਼ਾਸਨ ਅ, ਰੋਜ਼ ਜਿਹੜਾ ਕਿ ਆਪਣਾ ਡਗਡਗਾ ਵਜਾਉਂਦਾ ਨਜ਼ਰ ਆਉਂਦਾ ਹੈ ਵੀ ਸਾਡੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ, ਵੀ ਜਿਹੜੇ ਲੋਕ ਪਾਣੀ ਦੇ ਵਿੱਚ ਫਸੇ ਗਏ ਨੇ ਅਸੀਂ ਉਹਨਾਂ ਦੇ ਲਈ ਖਾਸ ਪ੍ਰਬੰਧ ਕੀਤੇ ਗਏ ਨੇ, ਉਹਨਾਂ ਨੂੰ ਕਿਸੇ ਵੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪੈਂਦਾ।
ਬਾਈ ਜੀ ਦੇਖੋ, ਇਹ ਬੱਚਾ ਤਕਰੀਬਨ ਕਹਿੰਦੇ ਦੋ ਤੋਂ ਤਿੰਨ ਦਿਨ ਹੋ ਗਏ ਆ, ਤਿੰਨ ਦਿਨ ਹੋ ਗਏ ਨੇ ਮੈਡੀਸਨ ਲੈਣ ਵਾਸਤੇ, ਬੱਚਾ ਬਿਮਾਰ ਹੈ ਤੇ ਪ੍ਰਸ਼ਾਸਨ ਮੇਰੇ ਹਿਸਾਬ ਨਾਲ ਤਾਂ ਕੁਝ ਕੋਈ ਕਾਰਵਾਈ ਨਹੀਂ ਕਰਦਾ।
ਤਿੰਨ ਦਿਨ ਹਾਂਜੀ।
ਬੋਟ ਸਾਰੀਆਂ ਭੇਜ ਰੱਖੀਆਂ, ਗੁਰਦਾਸਪੁਰ ਹੋਇਆ, ਰਾਮਦਾਸ ਹੋਇਆ, ਅਜਨਾਲਾ। ਯਾਰ ਇੱਥੇ ਬੰਦੇ ਨਹੀਂ ਵਸਦੇ? ਜੇ ਦੇਖਿਆ ਜਾਵੇ ਮਾਨ ਸਰਕਾਰ ਨੂੰ ਨਹੀਂ ਦਿਖਦਾ ਕਿ ਇੱਥੇ ਬੰਦੇ ਨਹੀਂ?
ਖਬਰ ਭਾਵੇਂ ਸੱਤਨ ਚੱਲੀ ਜਾਂਦੀ
ਕਿੰਨਾ ਕਿੰਨਾ ਪਾਣੀ ਚੜਿਆ, ਉਹਨਾਂ ਨੂੰ ਸੁੱਤੇ ਪਏ ਆ ਮਾਨ ਸਰਕਾਰ। ਗੱਲਾਂ ਤਾਂ ਬੜੀਆਂ ਬੜੀਆਂ ਕਰਦੇ, ਵਾਅਦੇ ਬੜੇ ਬੜੇ ਕਰਤੇ, ਆਹ ਕਰਤਾ ਉਹ, ਐਦਾਂ ਦਾ ਕੁਝ ਨਹੀਂ। ਆ ਦੇਖੋ ਪਰਿਵਾਰ ਕਿਵੇਂ ਬਿਲਕਦਾ ਪਿਆ, ਕਿਵੇਂ ਕਿਵੇਂ ਬੋਟ ਲਈ ਤਰਸਦੇ ਪਏ। ਸਵੇਰ ਦੀ ਚਾਰ ਵਾਰ ਐਂਟਰੀ ਕਰਾ ਲਈ, ਹਾਲ ਤੱਕ ਇਹਦਾ ਨੰਬਰ ਨਹੀਂ ਆਇਆ। ਕੀ ਗੱਲ, ਹੁਣ ਟ੍ਰੇਨ ਲੈ ਕੇ ਜਾਈਏ ਇਹਨਾਂ ਦੇ ਵਾਸਤੇ, ਵਿਚਾਰਿਆਂ ਵਾਸਤੇ? ਬੋਟ ਇਹਨਾਂ ਨੂੰ ਅਰੇਂਜ ਕਰਕੇ ਦੇਣੀ ਚਾਹੀਦੀ ਹੈ। ਚਾਰ ਵਾਰ ਨੰਬਰ ਲਿਖਾ ਜਾਓ। ਉਹ ਬੱਚੇ ਦੀ ਮਾਂ ਵਿਚਾਰੀ ਆਹ ਬਲਕਦੀ ਫਿਰਦੀ, ਬੱਚਾ ਉੱਥੇ ਹੈ, ਮਾਂ ਇੱਥੇ ਹੈ, ਮੈਡੀਸਨ ਲੈਣ ਵਾਸਤੇ। ਦੇਖੋ ਤੁਹਾਡੇ ਸਾਹਮਣੇ ਹਾਲ। ਮਾਨ ਸਰਕਾਰ ਵੀਰੇ ਅੱਖਾਂ ਬੰਦ ਕਰਕੇ ਸੁੱਤੀ ਪਈ ਹੈ ਇਸ ਟਾਈਮ ਜੇ ਦੇਖਿਆ ਜਾਵੇ। ਆਹ ਦੇਖੋ ਮੈਡੀਸਨ ਵਿਚਾਰੇ ਕਿੱਥੋਂ ਕਿੱਥੋਂ ਲੈ ਕੇ ਆਏ। ਆਹ ਦੇਖੋ ਤੁਹਾਡੇ ਸਾਹਮਣੇ ਕਿੱਦਾਂ ਬਾਪ ਭਰਾ ਦਾ, ਇੱਕ ਭੈਣ ਦਾ ਦਰਦ ਤੁਸੀਂ ਦੇਖ ਹੀ ਸਕਦੇ ਹੋ। ਇਹ ਮੈਨੂੰ ਨਹੀਂ ਲੱਗਦਾ ਕਿ ਮਾਨ ਸਰਕਾਰ ਨੇ ਸਾਰੇ ਹੀ ਜਿ- ਜ਼ੋਰ ਲਾ ਰੱਖਿਆ, ਗੁਰਦਾਸਪੁਰ, ਰਾਮਦਾਸ, ਦੀਨਾਨਗਰ, ਪਠਾਨਕੋਟ, ਉੱਧਰ ਪੂਰਾ ਜ਼ੋਰ ਲਾ ਕੇ, ਯਾਰ ਇੱਥੇ ਵੀ ਦੇਖ ਲੈਣਾ, ਇੱਥੇ ਬੰਦੇ ਨਹੀਂ ਵੱਸਦੇ ਕਿਤੇ। ਆਹ ਦੇਖੋ ਕਿਵੇਂ ਰੋ ਰਹੇ ਤੁਹਾਡੇ ਸਾਹਮਣੇ, ਤੁਸੀਂ ਦੇਖ ਸਕਦੇ ਹੋ ਨਾ, ਦਰਦ ਸੁਣੋ ਬਾਈ।
ਆਹ ਆਹ ਵੇ
ਤੁਹਾਡਾ ਕੋਈ ਐਮ ਐਲ ਏ,
ਆਹ ਦੇਖੋ ਮੈਡੀਸਨ।
ਆਹ ਵੇਖੋ, ਆਹ ਪ੍ਰਾਈਵੇਟ
ਵਿਧਾਇਕ, ਕੋਈ
ਯਾਰ
ਦਵਾਈ ਹੈ।
ਮੰਤਰੀ?
ਐਮਐਲਏ ਦਾ ਨੰਬਰ ਦਿਓ ਬਾਈ, ਕੋਈ ਹੈ ਨੰਬਰ ਹੈ ਤੁਹਾਡੇ ਕੋਲ? ਐਮ ਕੋਈ ਤੁਸੀਂ ਜੇ ਐਮਐਲਏ ਦਾ ਨੰਬਰ ਤੁਹਾਨੂੰ ਮੈਂ ਕਾਲ ਕਰ ਲੈਣੀ ਸੀ।
ਹਾਂਜੀ, ਆਪਣੇ ਕੋਲ ਨਹੀਂ ਹੈ। ਆਹ ਦੱਸੋ, ਸਾਨੂੰ ਸਰਕਾਰ ਦਵਾਈ ਕਿਹੜੀ ਦਿੰਦੀ ਪਈ ਹੈ? ਆਹ ਪ੍ਰਾਈਵੇਟ ਦਵਾਈ ਹੈ। ਆਹ ਬਿੱਲ ਮੇਰਾ ਪੱਕਾ ਹੈ, ਬਿੱਲ ਬਿੱਲ ਵੀ ਪੱਕਾ ਹੈ,
ਆਹ ਪ੍ਰਾਈਵੇਟ ਦਵਾਈ ਦਵਾਈ ਲੈਂਦੇ ਫਿਰਦੇ, ਸਰਕਾਰ ਕੋਈ ਰੇਂਜ ਨਹੀਂ ਤੇ ਕੋਈ ਇਦਾਂ ਦਾ ਵਿਚਾਰਿਆਂ ਦਾ ਕੁਝ ਨਹੀਂ ਹੈ। ਦੇਖੋ ਹੁਣ ਮਾੜੀ ਘੜੀ 'ਚ ਨਾਲ ਖੜਨਾ ਚਾਹੀਦਾ ਸਾਨੂੰ।
ਬਿੱਲ ਆਹ ਸਰ ਬਿੱਲ ਹੀ ਪੱਕਾ ਕਟਾ ਲਿਆਂਦਾ ਹੈ।
ਆਹ ਤੇ ਬਿੱਲ ਵੀ ਕੋਈ ਇਹਨਾਂ ਕੋਈ ਮੈਡੀਸਨ ਫ੍ਰੀ ਨਹੀਂ। ਆਹ ਦੇਖੋ ਤੁਸੀਂ,
ਆਹ ਵੇਖੋ, ਸਰਕਾਰ ਵੱਲੋਂ ਕੋਈ ਸਾਨੂੰ ਸਹਾਇਤਾ ਮਿਲਦੀ ਪਈ ਹੈ? ਅਸੀਂ ਤਾਂ ਡੁੱਬੇ
ਇਹ ਕੁਝ ਨਹੀਂ ਕਰਦੇ ਪਏ।
ਨਾਮ ਦੀ ਸਰਕਾਰ ਹੈ, ਕੁਛ ਨਹੀਂ।
ਬਸ।
ਨਾਮ ਦੀ ਸਰਕਾਰ ਹੈ, ਸਹੀ ਕਹਿ ਰਹੇ ਹੋ, ਨਾਮ ਦੀ ਸਰਕਾਰ ਹੈ, ਕੀਤਾ ਕੁਛ ਨਹੀਂ। ਵੀ ਇੱਥੇ ਵੀ ਗੇੜਾ ਮਾਰੋ ਤੁਸੀਂ, ਉੱਧਰ ਹੈਲੀਕਾਪਟਰ ਭੇਜਦੇ ਯਾਰ, ਇੱਥੇ ਤੇ ਤੁਸੀਂ ਜਾ ਕੇ ਦੇਖਣਾ ਬੰਦੇ ਦਾ ਹਾਲ ਪੁੱਛ ਕੇ ਦੇਖ, ਉਹ ਚੌਦਾਂ ਪਿੰਡ ਡੁੱਬੇ ਫਿਰਦੇ ਨੇ।
ਖਬਰ ਚੱਲਦੀ ਤਾਂਵਾਂ ਵਾਲਾ ਪੱਤਨ, ਤਾਂਵਾਂ ਵਾਲਾ ਪੱਤਨ ਡੁੱਬਾ ਪਿਆ
ਉੱਥੇ ਤਾਂ ਫਿਰ ਵੀ ਰੋਡ ਹੈਗਾ, ਇੱਥੇ ਤਾਂ ਫਿਰ ਵੀ ਰੋਡ ਨਹੀਂ ਹੈਗਾ। ਉੱਥੇ ਟਰੈਕਟਰ ਟਰਾਲੀ ਜਾਂਦੇ, ਇੱਥੇ ਤਾਂ ਟਰੈਕਟਰ ਟਰਾਲੀ ਵੀ ਨਹੀਂ ਜਾਂਦੇ ਬਾਈ ਜੇ ਦੇਖਿਆ ਜਾਵੇ।
ਮਾਨ ਸਾਹਿਬ ਮੇਰੇ ਮਾਨ ਸਾਹਿਬ ਆਪ ਕਹਿੰਦੇ ਆ ਜੰਗੜ ਪੈਣੀ, ਰੇਤੇ ਵਾਲੀ ਪੈਣੀ, ਤਿੰਨ ਚਾਰ ਵਾਰੀ ਸਟੇਜਾਂ ਤੇ ਨਾਮ ਲੈਂਦੇ ਆ।
ਦੋਨਾਂ ਨਾਨਕਾ।
ਕਦੀ ਅੱਜ ਤੱਕ ਜਦੋਂ ਦੇ ਸੀਐਮ ਬਣੇ ਇੱਕ ਵਾਰ ਵੀ ਇੱਥੇ ਆ ਕੇ ਚੱਕਰ ਮਾਰਿਆ? ਸਾਡਾ ਵੀ ਹਾਲਤ ਇੱਥੇ, ਸਾਡੀ ਵੀ ਹਾਲਤ ਦੇਖਣੀ ਚਾਹੀਦੀ ਇਹਨਾਂ ਨੂੰ ਖੁਦ ਆ ਤੇ ਇੱਕ ਵਾਰੀ ਸਾਡੀ ਗਰਾਊਂਡ ਲੈਵਲ ਤੇ ਚੈੱਕ ਤਾਂ ਕਰਨ ਇੱਥੇ ਲੋਕਾਂ ਦਾ ਕੀ ਹਾਲ ਹੈਗਾ। ਕੋਈ ਨਹੀਂ ਉੱਥੇ ਬੈਠੇ ਨਾਲ ਤਾਂ ਕੁਛ ਨਹੀਂ ਹੱਲ ਹੁੰਦਾ, ਆਫਿਸ ਵਿੱਚ ਬੈਠ ਕੇ ਹੱਲ ਨਹੀਂ ਹੁੰਦਾ। ਇੱਥੇ ਗਰਾਊਂਡ ਵਿੱਚ ਆ ਕੇ ਜੇ ਦੂਸਰੇ ਆ ਰਿਹਾ ਇੰਨੀਆਂ ਜਥੇਬੰਦੀਆਂ ਸੇਵਾ ਕਰਨ ਲਈ ਇਹਨਾਂ ਨੂੰ ਮਾਨ ਸਾਹਿਬ ਵੋਟਾਂ ਲੈਂਦੇ ਆ ਸਾਡੇ ਕੋਲ, ਇੱਕ ਵਾਰੀ ਸਾਡੇ ਵਿੱਚ ਆਉਣਾ ਤਾਂ ਚਾਹੀਦਾ।
ਤਾਂ ਤੁਸੀਂ ਸੁਣਿਆ ਲੋਕਾਂ ਦਾ ਦਰਦ। ਇਹ ਮਾਂ ਹੈ ਇੱਕ ਜਿਸ ਦਾ ਇੱਕ ਸਾਲ ਦਾ ਬੱਚਾ ਜਿਹੜਾ ਉਹ ਘਰਾਂ ਦੇ ਵਿੱਚ ਫਸਿਆ ਹੋਇਆ ਹੈ, ਦਵਾਈ ਲੈਣ ਵਾਸਤੇ ਆਏ ਸੀ। ਪ੍ਰਸ਼ਾਸਨ ਨੂੰ ਬਾਰ-ਬਾਰ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੇਰਾ ਇੱਕ ਸਾਲ ਦਾ ਬੱਚਾ ਦੁੱਧ ਪੀਂਦਾ, ਉਹ ਮੈਨੂੰ ਉਹਦੇ ਤੱਕ ਪਹੁੰਚਾਇਆ ਜਾਵੇ। ਤੇ ਦੂਜਾ ਇਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਪ੍ਰਸ਼ਾਸਨ ਨੂੰ ਬਾਰ-ਬਾਰ ਫੋਨ ਕਰ ਲਿਆ, ਵਿਧਾਇਕਾਂ ਨੂੰ ਫੋਨ ਕਰ ਲਿਆ, ਮੰਤਰੀਆਂ ਨੂੰ ਫੋਨ ਕਰ ਲਿਆ, ਸਾਨੂੰ ਅੱਗੇ ਤੋਂ ਅੱਗੇ ਨੰਬਰ ਦਿੱਤੇ ਜਾਂਦੇ ਨੇ, ਸਾਡੀ ਕੋਈ ਗੱਲ ਨਹੀਂ ਸੁਣਦਾ। ਜੇਕਰ ਇੱਥੇ ਡਾਕਟਰਾਂ ਦਾ ਅਰੇਂਜਮੈਂਟ ਕੀਤਾ ਹੋਇਆ ਤਾਂ ਡਾਕਟਰ ਨੇ ਜਿਹੜੇ ਬੰਨਾਂ ਦੇ ਉੱਤੇ ਬੈਠੇ ਨੇ, ਕਹਿੰਦੇ ਜੇਕਰ ਕੋਈ ਉੱਥੇ ਬਿਮਾਰ ਹੋ ਜਾਂਦਾ ਸਾਡੇ ਪਿੰਡਾਂ ਦੇ ਵਿੱਚ, ਸਾਡੇ ਜਿੱਥੇ ਲੋਕ ਫਸੇ ਹੋਏ ਨੇ, ਤਾਂ ਉਹਨਾਂ ਨੂੰ ਦਵਾਈ ਲੈਣ ਵਾਸਤੇ ਇੱਥੇ ਆਉਣਾ ਪੈਂਦਾ। ਜਿਹੜੇ ਡਾਕਟਰ ਨੇ ਘਰਾਂ ਦੇ ਵਿੱਚ ਜਾਣ ਦੇ ਲਈ ਜਿਹੜਾ ਪ੍ਰਬੰਧ ਕੀਤਾ ਜਾਵੇ ਪ੍ਰਸ਼ਾਸਨ ਦੇ ਵੱਲੋਂ। ਲੋਕ ਉੱਥੇ ਜਿਹੜੇ ਬਿਮਾਰ ਹੋਏ ਹੋਏ ਨੇ ਉਹਨਾਂ ਨੂੰ ਧੱਕੇ ਖਾਣੇ ਪੈ ਰਹੇ ਨੇ ਇੱਥੇ ਪਾਣੀ ਦੇ ਵਿੱਚੋਂ ਬਾਹਰ ਆਉਣ ਵਾਸਤੇ। ਤਾਂ ਪ੍ਰਸ਼ਾਸਨ ਨੂੰ ਸਾਡੇ ਚੈਨਲ ਦੇ ਵੱਲੋਂ ਬੇਨਤੀ ਹੈ ਵੀ ਇੱਥੇ ਆਓ, ਗਰਾਊਂਡ ਰਿਪੋਰਟ ਦੇਖੋ, ਐਵੇਂ ਹੀ ਜਿਹੜੀਆਂ ਫੋਕੀਆਂ ਫੜਾਂ ਨਾ ਮਾਰੋ ਵੀ ਅਸੀਂ ਆਹ ਕੰਮ ਕਰਤਾ, ਅਸੀਂ ਆਹ ਕਰਤਾ। ਗਰਾਊਂਡ ਰਿਪੋਰਟ ਦੇਖੋ ਤੇ ਇੱਥੇ ਆ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣੋ ਤੇ ਉਹਨਾਂ ਦਾ ਹੱਲ ਆ ਜਿਹੜਾ ਉਹ ਕੱਢਿਆ ਜਾਵੇ।